ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਕਾਟਨ ਦੇ ਵਿੱਚ ਹੀ ਸੂਟ ਲੈ ਕੇ ਆਏ ਹਾਂ। ਬੜੇ ਪਿਆਰੇ ਵਰਕ ਦੇ ਵਿੱਚ ਸੂਟ ਹੋਣਗੇ ਤੇ ਕਈ ਸੂਟਾਂ ਦੇ ਨਾਲ ਮਸਲੀਨ ਦੇ ਦੁਪੱਟੇ, ਔਰਗੈਂਜ਼ਾ ਦੇ ਦੁਪੱਟੇ ਤੇ ਕਾਟਨ ਦੇ ਦੁਪੱਟੇ ਹੋਣਗੇ। ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਣਾ ਤੇ ਪ੍ਰਾਈਸ ਵੀ ਸੂਟਾਂ ਤੇ ਨਾਲ ਦੀ ਨਾਲ ਹੀ ਦੱਸਾਂਗੇ ਤੁਹਾਨੂੰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਕਿਤੇ ਤੁਹਾਨੂੰ ਗਰਮੀ ਦੇ ਵਿੱਚ ਬਾਜ਼ਾਰ 'ਚ ਜਾਣ ਦੀ ਲੋੜ ਨਹੀਂ ਹੈਗੀ, ਤੁਸੀਂ ਘਰੇ ਬੈਠ ਕੇ ਆਪਣਾ ਸੂਟ ਆਰਡਰ ਕਰ ਸਕਦੇ ਹੋ ਤੇ ਘਰੇ ਬੈਠੇ ਹੀ ਸੂਟ ਮੰਗਾ ਸਕਦੇ ਹੋ ਜੀ। ਤੇ ਹਰ ਇੱਕ ਤਰ੍ਹਾਂ ਦੇ ਕੱਪੜੇ ਦਾ ਚੰਗੀ ਤਰ੍ਹਾਂ ਐਕਸਪਲੇਨ ਕਰੀਦਾ, ਪ੍ਰਾਈਸ ਨਾਲ ਦੀ ਨਾਲ ਦੱਸੀਦਾ। ਜਿਹੜਾ ਸੂਟ ਤੁਸੀਂ ਬੁੱਕ ਕਰੋਗੇ, ਉਹੀ ਸੂਟ ਤੁਹਾਨੂੰ ਘਰੇ ਪਹੁੰਚਣਾ ਹੈ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਾਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਉਹ ਵੀ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ। ਬਾਕੀ ਜਦੋਂ ਵੀਡੀਓ ਦੇ ਵਿੱਚੋਂ ਤੁਸੀਂ ਸੂਟ ਬੁੱਕ ਕਰਾਉਂਦੇ ਹੋ, ਚਾਹੇ ਲੋਕਲ ਕਸਟਮਰ ਹੋ ਚਾਹੇ ਬਾਹਰ ਵਾਲੇ ਹੋ, ਤਾਂ ਤੁਹਾਨੂੰ ਪੇਮੈਂਟ ਆਨਲਾਈਨ ਹੀ ਕਰਨੀ ਪੈਣੀ ਹੈ ਜੀ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਬੜਾ ਸੋਹਣਾ ਗ੍ਰੇ ਬਲੂ ਜਿਹਾ ਕਲਰ ਹੈ। ਗ੍ਰੇ ਕਲਰ ਦੇ ਵਿੱਚ ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਕਾਟਨ ਦੇ ਵਿੱਚ ਸੂਟ ਹੈ ਜੀ। ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ, ਵਿਦਆਊਟ ਲਾਈਨਿੰਗ ਸੂਟ ਬਣ ਜਾਣਾ। ਤੇ ਪ੍ਰਿੰਟ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਪ੍ਰਿੰਟ ਹੈ। ਪੂਰਾ ਆਲ ਓਵਰ ਸੂਟ ਹੈ ਜੀ ਇਹ ਇਸੇ ਪ੍ਰਿੰਟਿੰਗ ਦੇ ਵਿੱਚ। ਤੇ ਇਹਦੇ ਤੇ ਹੋਇਆ ਬੜਾ ਸੋਹਣਾ ਪਫ ਵਰਕ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਕਿਉਂਕਿ ਉੱਪਰ ਨੈਕ ਬਣ ਕੇ ਇਹ ਸਾਈਡ ਤੇ ਆ ਜਾਣੇ ਆ। ਬਹੁਤ ਸੋਹਣਾ ਵਰਕ ਹੋਇਆ ਤੇ ਘੇਰੇ ਤੇ ਲੱਗੀ ਹੋਈ ਹੈ ਲੇਸ, ਬੜੀ ਪਿਆਰੀ ਲੇਸ ਘੇਰੇ ਤੇ ਲੱਗੀ ਹੋਈ ਹੈ। ਇਹ ਘੇਰੇ ਤੇ ਰੱਖ ਸਕਦੇ ਹੋ, ਬਾਜੂ ਤੇ ਲਵਾਣੀ ਹੈ ਤੁਸੀਂ ਬਾਜੂ ਤੇ ਲਵਾ ਸਕਦੇ ਹੋ। ਆਲ ਓਵਰ ਸੂਟ ਬਹੁਤ ਸੋਹਣੇ ਵਰਕ ਦੇ ਨਾਲ। ਤੇ ਇਸ ਦੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਲੇਸ ਲੱਗੀ ਹੋਈ ਹੈ।
ਤੇ ਕਾਰਨਰਸ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਇਹ ਸਾਰਾ ਵਰਕ ਕੀਤਾ ਹੋਇਆ ਕਾਰਨਰ ਤੇ, ਤੇ ਸੈਂਟਰ ਦੇ ਵਿੱਚ ਇਹ ਸਾਰੀ ਬਲੌਕ ਪ੍ਰਿੰਟਿੰਗ ਹੋਈ ਹੈ ਦੁਪੱਟੇ ਤੇ। ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਦੁਪੱਟਾ। ਚਾਰੋਂ ਕਾਰਨਰਸ ਤੇ ਵਰਕ ਵੀ ਹੋਇਆ, ਫੋਰ ਸਾਈਡ ਲੇਸ ਵੀ ਲੱਗੀ ਹੋਈ ਹੈ। ਬੜਾ ਪਿਆਰਾ ਬਲੌਕ ਪ੍ਰਿੰਟਿੰਗ ਦੇ ਵਿੱਚ ਇਸ 'ਚ ਡਿਜ਼ਾਈਨ ਬਣਿਆ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। ਚੌਵੀ ਸੌ ਪ੍ਰਾਈਸ ਹੈ ਜੀ, ਚੌਵੀ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਵਾਂਗੇ। ਇਹਦੇ ਵਿੱਚ ਹੈਗਾ ਬੜਾ ਸੋਹਣਾ ਪਿੰਕ ਜਿਹਾ ਕਲਰ ਹੈ, ਪਿੰਕ ਪਿਆਜੀ ਕਲਰ। ਆਲ ਓਵਰ ਸੂਟ ਰਹਿਣਾ, ਪੂਰੇ ਪੰਜ ਮੀਟਰ ਦੀ ਕੱਟ ਹੈ ਸੂਟ ਦੀ। ਸਾਰਾ ਪਫ ਵਰਕ, ਸਾਰੇ ਤੇ ਇਹ ਵਰਕ ਹੋਇਆ। ਘੇਰੇ ਤੇ ਆ ਜਾਣਾ ਬਹੁਤ ਸੋਹਣਾ, ਘੇਰੇ ਤੇ ਲੇਸ ਲੱਗੀ ਹੋਈ ਹੈ ਨਾਲ। ਇਹ ਆ ਗਿਆ ਆਪਣਾ ਸੂਟ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਪੂਰੇ ਢਾਈ ਮੀਟਰ ਦਾ ਦੁਪੱਟਾ ਰਹੂਗਾ। ਚਾਰੋਂ ਸਾਈਡ ਲੇਸ ਲੱਗੀ ਹੋਈ ਹੈ, ਵਿੱਚ ਬਲੌਕ ਪ੍ਰਿੰਟਿੰਗ ਹੈ ਤੇ ਚਾਰੇ ਕਾਰਨਰਸ ਤੇ ਦੇਖੋ ਇਹ ਸਾਰਾ ਵਰਕ ਹੋਇਆ, ਚਾਰੇ ਕੋਨਿਆਂ ਤੇ ਸੂਟ ਦੁਪੱਟੇ ਦੇ, ਤੇ ਪੂਰਾ ਢਾਈ ਮੀਟਰ ਦਾ ਦੁਪੱਟਾ। ਇਹ ਲੁੱਕ ਆ ਜਾਣੀ ਸੂਟ ਦੀ, ਬਹੁਤ ਪਿਆਰੇ ਦੁਪੱਟੇ ਦੇ ਨਾਲ ਇਹ ਵਾਲਾ ਸੂਟ। ਚੌਵੀ ਸੌ ਪ੍ਰਾਈਸ ਹੈ ਜੀ, ਚੌਵੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਗ੍ਰੀਨ ਕਲਰ, ਬਸ ਸੋਹਣਾ ਜਿਹਾ ਗ੍ਰੀਨ ਹੈ। ਆਲ ਓਵਰ ਸੂਟ ਹੈ ਜੀ, ਬੜਾ ਪਿਆਰਾ ਤੇ ਸਾਰਾ ਇਹ ਵਰਕ ਕੀਤਾ ਹੋਇਆ, ਘੇਰੇ ਤੇ ਵੀ ਵਰਕ ਹੈ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟੇ ਦੇ ਚਾਰੋਂ ਪਾਸੇ ਲੇਸ ਲੱਗੀ ਹੈ, ਬਲੌਕ ਪ੍ਰਿੰਟਿੰਗ ਹੈ ਤੇ ਚਾਰੇ ਕਾਰਨਰਸ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਬਹੁਤ ਪਿਆਰਾ ਕਲਰ, ਪਿਓਰ ਮਸਲੀਨ ਦਾ ਦੁਪੱਟਾ, ਪੂਰੇ ਢਾਈ ਮੀਟਰ ਦੀ ਕੱਟ ਰਹੂਗੀ ਦੁਪੱਟੇ ਦੀ। ਇਹ ਲੁੱਕ ਆ ਜਾਣੀ ਸੂਟ ਦੀ। ਚੌਵੀ ਸੌ ਪ੍ਰਾਈਸ ਹੈ ਜੀ, ਚੌਵੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ।
ਨੈਕਸਟ ਆ ਗਿਆ ਵੀ ਗ੍ਰੇ ਕਲਰ ਦੇ ਵਿੱਚ ਹੈ, light grey colour, all over suit same printing ਦੇ ਵਿੱਚ ਤੇ ਸਾਰਾ ਹੀ ਵਰਕ ਕੀਤਾ ਹੋਇਆ ਸ਼ਰਟ ਤੇ। ਤੇ ਉੱਪਰ ਤੋਂ ਲੈ ਕੇ ਉੱਪਰ ਨੈਕ ਬਣ ਜਾਣੀ ਹੈ, ਇਹ ਸਾਈਡ ਤੇ ਆ ਜਾਣਾ ਤੇ ਇਹ ਸਾਰਾ ਵਰਕ ਹੈ ਤੇ ਘੇਰੇ ਤੇ ਵੀ ਲੇਸ ਲੱਗੀ ਹੋਈ ਹੈ। ਪ੍ਰਿੰਟ ਕਲਰ ਬੜਾ ਪਿਆਰਾ ਸੂਟ ਦਾ, ਲਾਈਟ ਗ੍ਰੇ ਕਲਰ ਹੈ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਫੋਰ ਸਾਈਡ ਲੇਸ ਲੱਗੀ ਹੋਈ ਹੈ ਜਿਵੇਂ ਦੀ ਘੇਰੇ ਤੇ ਲੱਗੀ ਹੈ, ਚਾਰੋਂ ਕਾਰਨਰਸ ਤੇ ਵਰਕ ਹੈ ਤੇ ਵਿੱਚ ਹੈਗੀ ਸਾਰੀ ਬਲੌਕ ਪ੍ਰਿੰਟਿੰਗ। ਪਿਆਰਾ ਸੂਟ, ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। ਚੌਵੀ ਸੌ ਪ੍ਰਾਈਸ ਹੈ ਜੀ, ਚੌਵੀ ਸੌ ਪ੍ਰਾਈਸ ਦੇ ਨਾਲ। ਮੈਂ ਚਾਰ ਸੂਟ ਇੱਕ ਡਿਜ਼ਾਈਨ 'ਚ ਦਿਖਾਏ ਆ ਤੁਹਾਨੂੰ ਚੌਵੀ ਸੌ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਇਹ ਵੀ ਵਰਕ ਦੇ ਵਿੱਚ ਹੀ ਹੋਣਗੇ ਸੂਟ ਆਪਣੇ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਇਹ ਜਿਹੜਾ ਫੈਬਰਿਕ ਲੱਗਿਆ ਹੋਇਆ ਇਹ ਵਾਲੇ ਸੂਟ ਨੂੰ, ਬਹੁਤ ਸੋਹਣਾ ਦੇਖੋ ਫੈਬਰਿਕ ਹੈ। ਇਹ ਗੰਗਾ ਬ੍ਰਾਂਡ ਦਾ ਫੈਬਰਿਕ ਹੈ ਜੀ, ਜਿਹੜਾ ਸੂਟ ਦਾ ਇਹ ਫੈਬਰਿਕ ਹੈ ਗੰਗਾ ਬ੍ਰਾਂਡ ਦਾ ਫੈਬਰਿਕ ਹੈ। ਬਹੁਤ ਸੌਫਟ ਦੇ ਵਿੱਚ ਨੈਕ ਬਣਿਆ ਬਹੁਤ ਸੋਹਣਾ, ਪੱਟੀ ਨੈਕ ਤੇ ਇਹ ਵਰਕ ਕੀਤਾ ਹੋਇਆ ਤੇ ਇਹ ਆ ਜਾਣਾ ਘੇਰੇ ਤੇ ਵਰਕ ਹੈ ਮਲਟੀ ਕਲਰ ਦੇ ਵਿੱਚ ਤੇ ਨਾਲ ਦੇ ਹੀ ਧਾਗੇ ਨਾਲ ਘੇਰੇ ਤੇ ਵੇਲ ਬਣੀ ਹੋਈ ਹੈ। ਇਹ ਘੇਰੇ ਤੇ ਵੇਲ ਆ ਜਾਣੀ ਹੈ ਤੇ ਇਹ ਆ ਗਿਆ ਬਾਜੂ ਤੇ ਵਰਕ ਹੈ, ਇਹ ਬਾਜੂ ਤੇ ਆ ਜਾਣਾ ਵਰਕ। ਗੰਗਾ ਬ੍ਰਾਂਡ ਦਾ ਫੈਬਰਿਕ ਹੈ ਜੀ, ਬਹੁਤ ਸੌਫਟ ਦੇ ਵਿੱਚ, ਬਹੁਤ ਸੋਹਣਾ ਸੂਟ ਹੈ। ਬਲੂ ਕਲਰ ਹੈ ਸੂਟ ਦਾ ਤੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ। ਔਰਗੈਂਜ਼ਾ ਦਾ ਦੁਪੱਟਾ, ਦੁਪੱਟੇ ਦੇ ਸਾਈਡ ਤੇ ਸਾਰੇ ਫਲਾਵਰ ਬਣੇ ਹੋਏ ਆ ਤੇ ਲੇਸ ਦੇ ਨਾਲ ਫਿਨਿਸ਼ਿੰਗ ਹੈ। ਪ੍ਰਾਈਸ ਹੈਗਾ ਚੌਵੀ ਸੌ। ਇਹ ਲੁੱਕ ਆ ਜਾਣੀ, ਚੌਵੀ ਸੌ ਪ੍ਰਾਈਸ ਹੈ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਗਾਜਰੀ ਕਲਰ, ਸੇਮ ਦੇ ਵਿੱਚ ਹੈ ਗਾਜਰੀ ਰੰਗ ਹੈ ਜੀ। ਨੈਕ ਤੇ ਵਰਕ ਹੋਇਆ, ਗੰਗਾ ਬ੍ਰਾਂਡ ਦਾ ਫੈਬਰਿਕ ਹੈ। ਇਹ ਘੇਰੇ ਤੇ ਆ ਜਾਣਾ ਵਰਕ, ਨੀਚੇ ਵੇਲ ਵੀ ਬਣੀ ਹੋਈ ਹੈ ਨਾਲ ਦੇ ਥ੍ਰੈਡ ਦੇ ਨਾਲ। ਬਹੁਤ ਸੌਫਟ ਫੈਬਰਿਕ ਹੈ, ਗੰਗਾ ਬ੍ਰਾਂਡ ਦਾ ਫੈਬਰਿਕ ਹੈ, ਕੋਈ ਲਾਈਨਿੰਗ ਨਹੀਂ ਲੱਗਣੀ। ਇਹ ਬਾਜੂ ਤੇ ਆ ਜਾਣਾ ਜੀ ਵਰਕ, ਇਹ ਬਾਜੂ ਤੇ ਵਰਕ ਆ ਜਾਣਾ। ਪੂਰਾ ਆਲ ਓਵਰ ਸੂਟ ਹੈ।
ਔਰਗੈਂਜ਼ਾ ਦੁਪੱਟੇ ਦੇ ਨਾਲ, ਗਾਜਰੀ ਕਲਰ ਦੇ ਵਿੱਚ ਹੀ ਔਰਗੈਂਜ਼ਾ ਦਾ ਦੁਪੱਟਾ। ਚਾਰੋਂ ਪਾਸੇ ਦੇਖੋ, ਫੋਰ ਸਾਈਡ ਇਹ ਸਾਰਾ ਵਰਕ ਹੋਇਆ ਤੇ ਨਾਲ ਦੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ। ਸੇਮ ਕਲਰ ਦੀ ਉਹ ਲੇਸ ਹੈ ਨਾਲ। ਇਹ ਲੁੱਕ ਆ ਜੀ। ਚੌਵੀ ਸੌ ਪ੍ਰਾਈਸ ਹੈ, ਚੌਵੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਫਰੋਜ਼ੀ ਗ੍ਰੀਨ ਜਿਹਾ ਕਲਰ ਹੈ। ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਜੀ ਇਹ। ਨੈਕ ਤੇ ਆ ਗਿਆ ਵਰਕ, ਘੇਰੇ ਤੇ। ਤੇ ਔਰਗੈਂਜ਼ਾ ਦੁਪੱਟਾ ਤੇ ਵਰਕ ਹੋਇਆ ਦੁਪੱਟੇ ਤੇ ਤੇ ਲੇਸ ਲੱਗੀ ਹੋਈ। ਚੌਵੀ ਸੌ ਪ੍ਰਾਈਸ ਦੇ ਨਾਲ ਇਹ ਸੂਟ। ਤੇ ਨੈਕਸਟ ਆ ਗਿਆ ਇਹਦੇ ਵਿੱਚ ਮਾਊਸ ਕਲਰ, ਮਾਊਸ ਕਲਰ, ਨੈਕ ਤੇ ਵਰਕ ਹੈ, ਉਵੇਂ ਘੇਰੇ ਤੇ ਆ ਗਿਆ ਸਾਰਾ ਵਰਕ।
ये अपना मुंह भी दिखाते।
ਇਹ ਬਾਜੂ ਤੇ ਆ ਜਾਣਾ ਜੀ ਵਰਕ। ਪੂਰਾ ਆਲ ਓਵਰ ਸੂਟ, ਗੰਗਾ ਬ੍ਰਾਂਡ ਦਾ ਫੈਬਰਿਕ ਹੈ ਜੀ ਸੂਟ ਤੇ।
नहीं जा रहा है, पहले भी यहाँ से निकला था। जो तेरे भाई की पागल यहाँ पे गए लड़कियां पागल है।
ਤੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ,
इसने आगे बैग रखा हुआ है,
ਪਿਆਰਾ ਵਰਕ ਦੁਪੱਟੇ ਤੇ,
पता नहीं क्या ढूंढ रहा है बेचारा। एक नीचे वाली भी हिल गई।
ਨਾਲ ਲੇਸ ਲੱਗੀ ਹੋਈ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। ਚੌਵੀ ਸੌ ਪ੍ਰਾਈਸ ਦੇ ਨਾਲ ਇਹ ਚਾਰ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ, ਚੌਵੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਆਪਣਾ ਬੜਾ ਪਿਆਰਾ ਕਾਟਨ ਦੇ ਵਿੱਚ ਸੂਟ ਹੈ ਜੀ, ਬਲੈਕ ਕਲਰ ਦੇ ਵਿੱਚ, ਸਦਾ ਬਹਾਰ ਸੂਟ, ਬਹੁਤ ਪਿਆਰਾ, ਕੋਈ ਲਾਈਨਿੰਗ ਨਹੀਂ ਲੱਗਣੀ। ਇਸ ਤੇ ਹੈਗਾ ਨੈਕ ਤੇ ਵਰਕ ਹੈ। ਪਿਓਰ ਕਾਟਨ ਦੇ ਵਿੱਚ ਸੂਟ ਹੈ ਜੀ ਇਹ। ਨੈਕ ਤੇ ਗੋਟਾ ਪੱਤੀ ਦਾ ਵਰਕ ਹੈ, ਵਿੱਚ ਸਾਰੀ ਸ਼ਰਟ ਦੇ ਵਿੱਚ ਬੂਟੀ ਹੈ ਤੇ ਬਰੀਕ ਫਿਨਿਸ਼ਿੰਗ ਕੀਤੀ ਹੋਈ ਹੈ ਘੇਰੇ ਦੀ ਲੇਸ ਦੇ ਨਾਲ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ। ਤੇ ਨਾਲ ਆਫ ਵਾਈਟ ਕਲਰ ਦੀ ਉਹ ਕਰੀਮ ਰੰਗ ਦੀ ਬਾਟਮ ਹੈ ਤੇ ਨਾਲ ਮਲਮਲ ਕਾਟਨ ਦਾ ਦੁਪੱਟਾ ਤੇ ਦੁਪੱਟੇ 'ਚ ਸਾਰੇ 'ਚ ਗੋਟਾ ਪੱਤੀ ਦਾ ਵਰਕ ਹੋਇਆ ਦੁਪੱਟੇ 'ਚ। ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ, ਸਾਰੇ ਦੁਪੱਟੇ 'ਚ ਵਰਕ ਹੈ ਤੇ ਸੂਟ ਨਾਲ ਦੀ ਡਬਲ ਪੱਟੀ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਲੇਸ ਦੇ ਨਾਲ। ਇਹ ਲੁੱਕ ਆ ਜਾਣੀ ਹੈ। ਬਹੁਤ ਪਿਆਰਾ ਸੂਟ ਹੈ, ਜਦੋਂ ਸਟਿਚ ਹੁੰਦਾ ਇਹ ਬਹੁਤ ਪਿਆਰੀ ਲੁੱਕ ਆਉਂਦੀ ਹੈ। ਪਹਿਲਾਂ ਵੀ ਸਾਡੇ ਕੋਲ ਆਏ ਸੀਗੇ ਇਹ ਸੂਟ ਤੇ ਬਹੁਤ ਸੋਹਣਾ ਸੂਟ ਹੈ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਸੂਟ ਆ ਗਿਆ ਗ੍ਰੇ ਕਲਰ ਦੇ ਵਿੱਚ, ਗ੍ਰੇ ਕਲਰ 'ਚ ਇਹ ਗੰਗਾ ਬ੍ਰਾਂਡ ਦਾ ਸੂਟ ਹੈ ਜੀ। ਬਹੁਤ ਸੋਹਣਾ ਵਰਕ ਦੇਖ ਸਕਦੇ ਹੋ ਤੁਸੀਂ ਹੋਇਆ, ਗ੍ਰੇ ਤੇ ਮਜੰਟਾ ਦਾ ਕੰਬੀਨੇਸ਼ਨ, ਇਹ ਸਾਰਾ ਵਰਕ ਕੀਤਾ ਹੋਇਆ। ਤੇ ਨਾਲ ਹੈਗੀ ਹੈ ਗ੍ਰੇ ਕਲਰ ਦੀ ਬਾਟਮ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਇਹ ਸੂਟ ਬਣਨਾ। ਤੇ ਦੁਪੱਟਾ ਦੇਖੋ ਕਿੰਨਾ ਪਿਆਰਾ ਸੂਟ ਦਾ, ਲੀਲਨ ਦੇ ਵਿੱਚ ਦੁਪੱਟਾ ਜੀ, ਬਹੁਤ ਸੌਫਟ ਦੇ ਵਿੱਚ, ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਸਤਾਈ ਸੌ ਪ੍ਰਾਈਸ ਹੈ, ਸਤਾਈ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮਸਟਰਡ ਕਲਰ, ਸੇਮ ਦੇ ਵਿੱਚ ਜਿਵੇਂ ਗ੍ਰੇ ਤੇ ਮਜੰਟਾ, ਪਿੰਕ ਮਜੰਟਾ ਜਿਹਾ ਕਲਰ ਸੀਗਾ, ਤੇ ਇਹ ਤਾਂ ਇਹ ਹੈਗਾ ਸਕਿਨ ਤੇ ਮਸਟਰਡ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਬਹੁਤ ਸੋਹਣਾ ਵਰਕ ਹੈ, ਨਾਲ ਦੀ ਉਹ ਕਾਟਨ ਦੀ ਬਾਟਮ ਹੈ ਨਾਲ, ਤੇ ਮਸਟਰਡ ਕਲਰ ਦੇ ਵਿੱਚ ਇਸ ਦਾ ਦੁਪੱਟਾ, ਬਹੁਤ ਸੌਫਟ ਦੇ ਵਿੱਚ ਦੁਪੱਟਾ। ਇਹ ਲੁੱਕ ਆ ਜਾਣੀ ਸੂਟ ਦੀ। ਇਹ ਦੇਖੋ, ਸਤਾਈ ਸੌ ਪ੍ਰਾਈਸ ਹੈ ਜੀ, ਸਤਾਈ ਸੌ ਪ੍ਰਾਈਸ ਦੇ ਨਾਲ ਇਹ ਦੋ ਸੂਟ ਮੈਂ ਤੁਹਾਨੂੰ ਦਿਖਾਏ ਆ। ਨੈਕਸਟ ਸੂਟ ਆ ਗਿਆ, ਇਹ ਤਿੰਨ ਮੀਟਰ ਦੀ ਸ਼ਰਟ ਹੈ, ਇਹ ਪਿਓਰ ਚੰਦੇਰੀ ਦੇ ਵਿੱਚ ਹੈ ਜੀ ਸੂਟ। ਇਹ ਤਿੰਨ ਮੀਟਰ ਦੀ ਸ਼ਰਟ ਹੈ, ਬੜੀ ਪਿਆਰਾ ਇਹ ਸੂਟ, ਜਿੰਨਾ ਮਰਜ਼ੀ ਹੈਵੀ ਨਾਪ ਬਣਾ ਸਕਦੇ ਹੋ। ਨੈਕ ਤੇ ਆ ਗਿਆ ਇਹ ਹਲਕਾ ਹਲਕਾ ਪ੍ਰਿੰਟ ਵਰਕ, ਇਹ ਖੱਡੀ ਤੇ ਬਣਿਆ ਹੋਇਆ ਸੂਟ। ਇਹ ਦੂਜੇ ਪਾਸੇ ਤੋਂ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਇੱਕ ਤਰ੍ਹਾਂ ਦਾ ਵਰਕ ਹੁੰਦਾ ਜੀ, ਬੁਣਿਆ ਹੁੰਦਾ ਸੂਟ। ਇਹ ਘੇਰਾ ਆ ਜਾਣਾ ਇਹਦਾ ਸੂਟ ਦਾ, ਤੇ ਬੈਕ ਆ ਜਾਣੀ ਹੈ, ਬੈਕ ਤੇ ਆ ਜਾਣੀ ਹੈ ਪ੍ਰਿੰਟਿੰਗ। ਤੇ ਇਹ ਆ ਗਈ ਹੈ ਬਾਜੂ, ਅਲੱਗ ਤੋਂ ਦਿੱਤੀਆਂ ਹੋਈਆਂ ਬਾਜੂ। ਬੜੇ ਸੋਹਣਾ ਸਕਿਨ ਕਲਰ ਦੇ ਵਿੱਚ ਸੂਟ, ਤਿੰਨ ਮੀਟਰ ਦੀ ਸ਼ਰਟ ਹੈ, ਤਿੰਨ ਮੀਟਰ ਦੀ ਸ਼ਰਟ ਦੇ ਨਾਲ ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ।
ਤੇ ਨਾਲ ਪਿਓਰ ਮਸਲੀਨ ਦੀ ਬਾਟਮ ਤਿੰਨ ਮੀਟਰ ਦੀ। ਤੇ ਦੁਪੱਟਾ ਦੇਖੋ ਕਿੰਨਾ ਪਿਆਰਾ, ਇੱਕ ਤਰ੍ਹਾਂ ਦਾ ਇਹ ਵਰਕ ਹੀ ਹੈ, ਦੁਪੱਟੇ ਤੇ ਵੀ ਪੀਕੌਕ ਬਣਿਆ। ਇਹ ਲੁੱਕ ਆ ਜਾਣੀ ਸੂਟ ਦੀ ਅਠਾਈ ਸੌ ਪ੍ਰਾਈਸ ਦੇ ਨਾਲ, ਅਠਾਈ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਅੰਗੂਰੀ ਜਿਹਾ ਰੰਗ ਹੈ, ਸੇਮ ਦੇ ਵਿੱਚ ਤਿੰਨ ਮੀਟਰ ਦੀ ਸ਼ਰਟ ਦੀ ਕੱਟ ਹੈ ਜੀ, ਤਿੰਨ ਮੀਟਰ ਦੀ ਉਹ ਬਾਟਮ ਹੈ ਨਾਲ। ਕਲਰ ਬਹੁਤ ਪਿਆਰਾ ਹੈ, ਘੇਰਾ ਆ ਗਿਆ ਤੇ ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ। ਪਿਓਰ ਮਸਲੀਨ ਦੀ ਬਾਟਮ ਤਿੰਨ ਮੀਟਰ ਦੀ ਤੇ ਨਾਲ ਹੈਗਾ ਇਹ ਦੁਪੱਟਾ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ। ਆ ਜਾਣਾ ਇਸਦਾ ਦੁਪੱਟਾ। ਅਠਾਈ ਸੌ ਪ੍ਰਾਈਸ ਹੈ, ਅਠਾਈ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਤੇ ਨੈਕਸਟ ਆ ਗਿਆ ਸਿੰਗਲ ਸੂਟ ਹੈ ਜੀ, ਇਹ ਗ੍ਰੇ ਕਲਰ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਬਣਨਾ ਸੂਟ। ਬਹੁਤ ਪਿਆਰਾ ਸਾਊਥ ਕਾਟਨ ਦੇ ਵਿੱਚ ਹੈ। ਸਾਰਾ ਨੈਕ ਤੇ ਤੁਸੀਂ ਦੇਖ ਸਕਦੇ ਹੋ ਮਲਟੀ ਕਲਰ ਦੇ ਵਿੱਚ ਵਰਕ ਹੋਇਆ, ਘੇਰੇ ਤੇ ਬੜਾ ਸੋਹਣਾ ਚਿਕਨ ਵਰਕ ਹੋਇਆ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ। ਗ੍ਰੇ ਕਲਰ ਦੇ ਵਿੱਚ ਸੂਟ ਹੈ ਤੇ ਗ੍ਰੇ ਕਲਰ ਦੇ ਵਿੱਚ ਹੀ ਬਾਟਮ ਹੈ ਜੀ ਇਸ ਦੀ ਨਾਲ ਪਲੇਨ, ਤੇ ਦੁਪੱਟਾ ਡਬਲ ਕਲਰ ਦੇ ਵਿੱਚ ਹੈ, ਟਾਈ ਐਂਡ ਡਾਈ ਵਿੱਚ ਦੁਪੱਟਾ। ਤੇ ਦੁਪੱਟੇ ਤੇ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਨਾਲ ਹੈਂਡ ਪੇਂਟ ਹੋਇਆ, ਨਾਲ ਵਰਕ ਵੀ ਹੋਇਆ ਦੁਪੱਟੇ ਤੇ। ਇਹ ਦੇਖੋ ਸਾਰੇ ਦੁਪੱਟੇ 'ਚ ਹੈਂਡ ਪੇਂਟ ਵੀ ਹੈ ਤੇ ਵਰਕ ਵੀ ਹੈ, ਪੂਰਾ ਹੈਵੀ ਵਰਕ ਹੈ ਜੀ। ਤੇ ਨਾਲ ਸੂਟ ਦੇ ਨਾਲ ਦੀ ਉਹ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਗ੍ਰੇ ਕਲਰ ਦੀ। ਇਹ ਲੁੱਕ ਆ ਜਾਣੀ ਦੇਖੋ ਦੁਪੱਟੇ ਤੇ। ਇਹ ਸਟਿਚ ਹੋ ਕੇ ਬਹੁਤ ਪਿਆਰੀ ਲੁੱਕ ਆਉਂਦੀ ਹੈ ਵਾਲੇ ਸੂਟ ਦੀ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਤੇ ਤਿੰਨ ਹਜ਼ਾਰ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.